ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠੀਕ ਹੋਵੋਗੇ, ਵਧੀਆ। ਆਪਾਂ ਵੀ ਬਹੁਤ ਵਧੀਆ। ਲਓ ਜੀ, ਤੁਹਾਨੂੰ ਸਾਡੇ ਥੋੜੇ ਜਿਹੇ ਕੁ ਨਾ ਹਿੰਦੂ ਰੀਤੀ ਰਿਵਾਜ ਦੱਸਦੀ ਹਾਂ। ਇੱਧਰ ਸਾਡੇ ਜੌਂ ਬੀਜੇ ਵੇ ਆ, ਦੇਖੋ ਜੌਂ ਨਾ ਸਾਡੇ ਕਿਵੇਂ ਖਿੰਡ ਗਏ, ਕਿਉਂਕਿ ਲੰਬੇ ਬਾਹਲੇ ਹੋ ਗਏ ਤੇ ਖਿੰਡ ਗਏ ਆਲੇ ਦੁਆਲੇ। ਉੱਪਰ ਵੀ ਗਮਲੇ ਦੇ ਵਿੱਚ ਬਹੁਤ ਹੋਏ ਵੇ ਆ, ਪਰ ਅੱਜ ਸਾਨੇ ਪਾਣੀ ਨਹੀਂ ਪਾਇਆ ਕਿਉਂਕਿ ਅੱਜ ਹੈਗੀ ਹੈ ਸੱਤਿਓਂ। ਸੱਤਿਓਂ ਵਾਲੇ ਦਿਨ ਹੁੰਦਾ ਜੀ ਜੌਂ ਦਾ ਵਰਤ। ਸਗੋਂ ਚੁੰਨੀ ਬੰਨਣੀ ਸੀ ਗਮਲੇ ਨੂੰ, ਕਿਉਂਕਿ ਇਹ ਵੀ ਜਵਾਰ ਦੇਵਤਾ ਹੈ, ਇਹਨਾਂ ਦੀ ਵੀ ਪੂਜਾ ਕਰੀ ਜਾਂਦੀ ਹੈ ਸਾਡੇ ਜਿਹੜੇ ਹਿੰਦੂ ਰੀਤੀ ਰਿਵਾਜ ਆ ਉਹਨਾਂ ਦੇ ਵਿੱਚ। ਇੱਥੇ ਕਿਤੇ ਗਿੱਲਾ ਗਿੱਲਾ, ਅੱਛਾ ਤਾਂ ਪਰਛਾਵਾਂ ਹੈ। <laughs> ਮੈਂ ਕਿਹਾ ਕਿਤੇ ਗਿੱਲਾ ਪਿਆ, ਉਹ ਐਵੇਂ ਲੱਗ ਰਿਹਾ ਜਿਵੇਂ ਸਾਈਡ ਤੇ ਗਿੱਲਾ, ਮੈਂ ਕਿਹਾ ਹੈ। ਤੇ ਅੱਜ ਮੰਦਿਰ ਦੀ ਸਫਾਈ ਕਰੀ ਆ। ਇਹਦੇ ਨਾਲ ਦੀਆਂ ਹੀ ਲੜੀਆਂ ਨਾ ਆਪਾਂ ਨੇ ਯੂਰਪ ਦੇ ਵਿੱਚ ਭੇਜੀਆਂ ਨੇ। ਤੇ ਮੈਂ ਉਹ ਕੱਲੀਆਂ ਕੱਲੀਆਂ ਸੀ, ਆਪਾਂ ਵੀ ਲੈ ਕੇ ਆਏ ਆ ਥੋੜੀ ਜਿਹੀ ਕੁ ਲੜੀਆਂ ਜੀ ਆਪਣੇ ਲਈ, ਥੋੜੇ ਜਿਹੇ ਕੁ ਹੋਰ। ਇਹਦੇ ਪਾਪਾ ਕਹਿੰਦੇ ਹੋਰ ਲੈਣੇ, ਕਿਉਂਕਿ ਦੁਰਗਾ ਅਸ਼ਟਮੀ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਵੀ ਆਪਣੀ ਦੇਵੀ ਮਾਤਾ ਦੀ ਪੂਜਾ ਕਰਨੀ। ਜਿਹੜੇ ਸਾਡੇ ਹਿੰਦੂ ਰੀਤੀ ਰਿਵਾਜ ਆ ਨਾ, ਹੁਣ ਜਿਵੇਂ ਕਿ ਕੱਲ੍ਹ ਨੂੰ ਹੈਗਾ ਮੰਗਲਵਾਰ, ਅਸ਼ਟਮੀ ਦਾ ਦਿਨ, ਆਪਾਂ ਕੰਜਕਾਂ ਕਰਾਂਗੇ ਸਵੇਰੇ। ਤੇ ਠੀਕ ਹੈ ਜੀ। ਫਿਰ ਨਾ ਸਾਡੇ ਜਿਹੜੇ ਹਿੰਦੂ ਰੀਤੀ ਰਿਵਾਜ ਆ ਨਾ, ਸਾਡੇ ਨੌਮੀ ਵਾਲੇ ਦਿਨ, ਜਿਵੇਂ ਤਾਂ ਇਸ ਸਾਲ ਨਰਾਤਾ ਵਧਿਆ। ਚਲੋ, ਜਿਹੜਾ ਸਾਲ ਹੁਣ ਇਹ ਆਪਣਾ ਪਿੱਛੇ ਬੀਤ ਗਿਆ, ਜੋ ਹੋਇਆ, ਬਹੁਤ ਅੱਛਾ ਵੀ ਹੋਇਆ, ਬਹੁਤ ਮਾੜਾ ਵੀ ਹੋਇਆ, ਠੀਕ ਹੈ ਨਾ ਜੀ। ਤੇ ਬਹੁਤ ਸਾਰੇ ਆਪਣੇ ਨਾਲੋਂ ਵਿਛੜ ਵੀ ਗਏ ਤੇ ਬਹੁਤ ਸਾਰੇ ਆਪਾਂ ਨੂੰ ਮਿਲ ਵੀ ਗਏ, ਹਨਾ, ਭੈਣ ਭਾਈ। ਪਰ ਕਹਿੰਦੇ ਆ ਜਿਹੜੇ ਸਾਲ ਨਰਾਤਾ ਵਧੇ ਜਿਹੜਾ, ਫਿਰ ਉਹਦਾ ਅਗਲਾ ਆਉਣ ਵਾਲਾ, ਜਿਵੇਂ ਹੁਣ 2026 ਆਊਗਾ, ਬਹੁਤ ਅੱਛਾ ਸਾਲ ਚੜ੍ਹੇਗਾ, ਤੁਸੀਂ ਮੰਨ ਕੇ ਚੱਲਿਓ। ਬਾਕੀ ਸਭ ਸਾਰੇ ਜਣੇ, ਬਾਕੀ ਹੁੰਦਾ ਪਰਮਾਤਮਾ ਦਾ ਨਾਮ ਵੱਡਾ, ਠੀਕ ਹੈ। ਜਿੱਦਾਂ ਜਿੱਦਾਂ ਅਸੀਂ ਧਿਆਵਾਂਗੇ, ਉੱਦਾਂ ਉੱਦਾਂ ਹੀ ਸਾਨੂੰ ਫਲ ਮਿਲਦਾ ਉਹਦਾ। ਤੇ ਫਿਰ ਇਸ ਮਾਤਾ ਨੂੰ ਨਾ ਅਸੀਂ ਬੁੱਧਵਾਰ ਨੂੰ ਨਾ ਵਿਸਰਜਨ ਕਰਕੇ ਆਵਾਂਗੇ ਘੱਗਰ ਦੇ ਵਿੱਚ ਜਾਂ ਠਾਕੁਰ ਦੁਆਰੇ। ਫਿਰ ਇਹ ਸਾਡੇ ਹਿੰਦੂ ਰੀਤੀ ਰਿਵਾਜ ਆ, 9 ਦਿਨ ਸਾਡੇ ਘਰਾਂ ਮਾਤਾ ਰਹਿੰਦੀ ਹੈ। ਫਿਰ ਨੌਵੇਂ ਦਿਨ ਅਸੀਂ ਮਤਲਬ ਕਿ ਦੋਨੋਂ ਤਿੰਨੋਂ ਟਾਈਮ ਅਸੀਂ ਮਾਤਾ ਨੂੰ ਤਕਰੀਬਨ ਦੋ ਟਾਈਮ ਹੀ ਲਾਉਂਦੇ ਹਾਂ ਅਸੀਂ ਭੋਜਨ ਮਾਤਾ ਨੂੰ। ਸਵੇਰੇ ਤਾਂ ਮੈਂ ਚਾਹ ਦਾ, ਜਿਵੇਂ ਮੈਂ ਸਵੇਰੇ ਉੱਠ ਕੇ ਚਾਹ ਪੀਂਦੀ ਹਾਂ, ਪਰ ਆਈ ਬੇਟੇ, ਚਾਹ ਦਾ ਹੀ ਲਾਉਂਦੇ ਹਾਂ। ਠੀਕ ਹੈ ਜੀ। ਇਹ ਸਾਡੇ ਇੱਧਰ ਗੀਤਾ ਮਾਤਾ ਹੈ। ਗੀਤਾ ਮਾਤਾ ਅਸੀਂ ਜ਼ਰੂਰ ਪੜ੍ਹਦੇ ਹਾਂ, ਚਾਹੇ ਦੋ ਟੱਪੇ ਪੜ੍ਹੀਏ, ਪਰ ਹੁਣ ਜਿੱਦਣ ਦੇ ਨਰਾਤੇ ਚੜ੍ਹੇ ਉਦਣ ਦੀ। ਆ ਗਈ, ਆ ਗਈ, ਆ ਗਈ, ਇੱਕ ਮਿੰਟ ਰੁਕ। ਤੇ ਜੋਤ ਲਾਤੀ ਹੈ, ਵੱਧ ਗਈ। ਆ ਗਈ ਬੇਟੇ, ਆ ਗਈ, ਆ ਗਈ। ਤੇ ਫਿਰ ਬਸ ਜੀ ਇੰਨੀ ਕੁ ਜਾਣਕਾਰੀ। ਇੱਧਰ ਅਸੀਂ ਮੋਰ ਦੇ ਪੰਖ ਲਗਾਏ ਹੋਏ ਆ। ਤੇ ਗੱਲ ਕਰ ਰਹੀ ਸੀ ਲੜੀਆਂ ਤੇ, ਕੱਲੀ ਕੱਲੀ ਲੜੀ ਸੀ ਇਹ। ਅੱਜ ਮੈਨੂੰ ਇੰਨਾ ਟਾਈਮ ਲੱਗ ਗਿਆ, ਮੈਂਨੇ ਹਾਰ ਬਣਾਇਆ ਬੈਠ ਕੇ, ਮੈਨੂੰ ਘੱਟੋ ਘੱਟ ਨਾ 1.5 ਘੰਟਾ ਲੱਗ ਗਿਆ ਬੈਠੀ ਬੈਠੀ ਨੂੰ। ਫਿਰ ਮੈਂਨੇ ਹਾਰ ਬਣਾਇਆ। ਅੱਜ ਇੰਨਾ ਜ਼ਰੂਰੀ ਕੰਮ ਸੀਗਾ ਮਾਰਕੀਟ ਦੇ ਵਿੱਚ, ਪਰ ਅੱਜ ਅੰਕਲ ਹੋਣਾ ਹੈ ਨਹੀਂ ਸੀ। ਫਿਰ ਅਸੀਂ ਬੇਟੇ, ਇਕੱਲੀ ਇਕੱਲੀ ਲੜੀ ਹੈ। ਇਹ ਦੇਖੋ, ਇੱਥੋਂ ਸ਼ੁਰੂ ਹੁੰਦੀ ਹੈ, ਇਕੱਲੀ ਇਕੱਲੀ ਲੜੀ ਆ। ਇਹ ਪੰਜ ਲੜੀਆਂ ਸੀ, ਪੰਜ, ਹਾਂਜੀ, ਪੰਜ ਆਪਾਂ ਨੇ ਉਹਨਾਂ ਨੂੰ ਭੇਜਤੇ ਸੀ, ਪੰਜ ਨਾ ਮੈਂ ਰਖਵਾ ਆਈ ਸੀ। ਤੇ ਫਿਰ ਮੈਂ ਕਿਹਾ ਚਲੋ ਪੰਜ ਹੋਰ, 10 ਲੈ ਕੇ ਆਏ ਸੀ, ਪੰਜ ਉੱਥੇ ਭੇਜਤੇ, ਪੰਜ ਆਪਾਂ ਮਤਲਬ ਕਿ ਮੈਂ ਰੱਖ ਲਈਆਂ ਸੀ ਤੇ ਪੰਜ ਹੋਰ ਰਖਵਾ ਆਈ ਸੀ। ਮੈਂ ਕਿਹਾ ਫਿਰ ਕਿ ਨਾ ਕੁਝ ਹੋਰ ਵੀ ਡੈਕੋਰੇਸ਼ਨ ਕਰਾਂਗੇ, ਕਿਉਂਕਿ ਲੜੀਆਂ ਹੈਗੀਆਂ ਨੇ ਮੋਤੀਆਂ ਵਾਲੀਆਂ ਜੀ, ਵਧੀਆ, ਬਹੁਤ ਸੋਹਣੇ ਮੋਤੀ ਆ, ਬਹੁਤ ਪਿਆਰੀਆਂ ਲੜੀਆਂ, ਠੀਕ ਹੈ ਨਾ ਜੀ। ਤੇ ਐਦਾਂ ਹੀ ਚਲੋ ਬਸ ਜੀ। ਲੋ ਜੀ, ਹੁਣ ਤੁਹਾਨੂੰ ਬਹੁਤ ਇੱਕ ਕਿਚਨ ਦੀ ਚੀਜ਼ ਦਿਖਾਉਂਦੇ ਆ, ਜਿਹੜੀ ਸਾਰਿਆਂ ਨਾਲੋਂ ਮੇਨ, ਜਿਵੇਂ ਕਿ ਆਪਾਂ ਨੂੰ ਨਾ ਇੱਕ ਇੱਕ ਕੜਛੀ ਬਿਨਾਂ, ਇੱਕ ਇੱਕ ਭਾਂਡੇ ਬਿਨਾਂ ਨਹੀਂ ਸਰਦਾ ਹੈਗਾ ਕਿਚਨ ਦੇ ਵਿੱਚ, ਉਦਾਂ ਹੀ ਕੋਈ ਇੱਕ ਅਜਿਹੀ ਚੀਜ਼ ਹੈ ਜਿਹਦੇ ਬਿਨਾਂ ਬਿਲਕੁਲ ਵੀ ਨਹੀਂ ਸਰਦਾ। ਉਹ ਮੈਂ ਹੁਣ ਤੁਹਾਨੂੰ ਲੱਗੀ ਹਾਂ ਦਿਖਾਣ। ਲੋ ਜੀ, ਜਿਹੜੀ ਇਹ ਚੀਜ਼ ਹੈ ਨਾ, ਇਹ ਨਾ ਲਾਈਟ ਕਲਰ ਆ ਰਿਹਾ ਹੈ ਵੀਡੀਓ ਦੇ ਵਿੱਚ, ਪਰ ਇਹ ਡਾਰਕ ਕਲਰ ਹੈ। ਮਤਲਬ ਕਿ ਜਿਵੇਂ ਨਾ ਆਪਾਂ ਇਹਨੂੰ ਐਦਾਂ ਵੀ ਕਰੀਏ ਨਾ, ਤਾਂ ਜਿਵੇਂ ਕੱਪੜੇ ਨੂੰ, ਹੈਂ?
पर पानी बाहर नीचे।
ਹਾਂ, ਤੇ ਇੱਕ ਮਿੰਟ ਪਿੱਛੇ ਕਰ ਬੇਟੇ ਤੂੰ। ਤੇ ਨਾ ਇਹਦਾ ਜਿਹੜਾ ਆਹ ਪ੍ਰਿੰਟ ਹੈ ਨਾ, ਇਹ ਵੀ ਉੱਭਰਿਆ ਉੱਭਰਿਆ, ਬਹੁਤ ਸੋਹਣੀ ਹੈ ਜੀ ਇਹ। ਇਹ ਕਿਆ ਚੀਜ਼ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਪਿੱਛੇ ਕਰ ਪੁੱਤ, ਪਿੱਛੇ ਕਰ 2 ਮਿੰਟ। ਇਹ ਹੈਗੀ ਹੈ ਜੀ ਆਪਣੀ ਕਿਚਨ ਦਾ ਮੈਟ ਜੀ। ਇਹ ਉਹ ਮੈਟ ਹੈ ਜਿਹਨੂੰ ਆਪਾਂ ਕਿਚਨ ਦੇ ਮਤਲਬ ਕਿ ਸ਼ੈਲਫ ਦੇ ਉੱਪਰ ਵਿਛਾ ਕੇ ਨਾ, ਜਿਵੇਂ ਹੁਣ Sanjna ਨਾ ਉੱਧਰ ਭਾਂਡੇ ਸਾਫ਼ ਕਰ ਰਹੀ ਹੈ, ਦੇਖੋ ਹੁਣ ਜਿਵੇਂ ਕਿ ਸਾਡੀ ਉਹ ਟੋਕਰੀ ਪਈ ਆ, ਪਰ ਜਿਹੜੀ ਮੇਰੀ ਇਹ ਟੋਕਰੀ ਹੈ ਨਾ, ਮੈਂ ਤੁਹਾਨੂੰ ਉਹ ਟੋਕਰੀ ਦੀ ਵੀ ਜਾਣਕਾਰੀ ਦਊਂਗੀ। ਤੇ ਇਹ ਜਿਵੇਂ ਕਿ ਉਹ ਹੈ ਨਾ ਟੋਕਰੀ ਦਾ ਪਾਣੀ ਨਾ, ਪਰ ਸਾਡੀ ਨਾ ਮੈਂ ਕੋਲ ਖੜ੍ਹ ਕੇ ਕਿਚਨ ਤਿਆਰ ਕਰਵਾਈ ਸੀ। ਮੇਰੀ ਕਿਚਨ ਦੇ ਉੱਪਰ ਜਦ ਵੀ ਮੈਂ ਸ਼ੈਲਫ ਦੇ ਉੱਪਰ ਕਦੇ ਵੀ ਪਾਣੀ ਡੋਲਾਂ ਨਾ, ਜਿਵੇਂ ਕਿ ਹੁਣ ਭਾਂਡਿਆਂ ਦਾ ਪਾਣੀ ਆ, ਇਹ ਭਾਂਡਿਆਂ ਦਾ ਪਾਣੀ ਮੇਰਾ ਇੱਕ ਤੁਪਕਾ ਵੀ ਨੀਚੇ ਨਹੀਂ ਆਏਗਾ, ਇੱਕ ਤੁਪਕਾ ਵੀ ਨਹੀਂ ਨੀਚੇ ਆਉਂਦਾ ਹੈਗਾ। ਮੇਰਾ ਸਾਰਾ ਜਿੰਨਾ ਵੀ ਪਾਣੀ ਨਿਕਲ ਰਿਹਾ ਨਾ, ਸਾਰਾ ਸਿੰਕ ਦੇ ਵਿੱਚ ਜਾ ਰਿਹਾ, ਸਾਈਡ ਤੇ ਹੋ ਹੋ ਕੇ ਸਿੰਕ ਦੇ ਵਿੱਚ ਚਲਾ ਜਾਏਗਾ। ਜੇ ਸਿੰਕ ਦੇ ਵਿੱਚ ਜਿੰਨਾ ਜ਼ਿਆਦਾ ਡੁੱਲੇਗਾ ਤਾਂ ਸਿੰਕ 'ਚ ਚਲਾ ਜਾਏਗਾ, ਜੇ ਸਿੰਕ ਦੇ ਵਿੱਚ ਨਹੀਂ ਜਾਏਗਾ ਤਾਂ ਉੱਥੇ ਹੀ ਸਾਈਡ ਤੇ ਖੜ੍ਹਾ ਰਹੇਗਾ। ਫਿਰ ਤੁਪਕਾ ਤੁਪਕਾ ਜਿਵੇਂ ਇੱਕ ਧਾਰ ਜਿਹੀ ਲਾਈਨ ਜਿਹੀ ਬੰਨ੍ਹ ਕੇ ਜਾਣਾ ਹੁੰਦਾ, ਉੱਦਾਂ ਚਲਾ ਜਾਂਦਾ। ਤੇ ਇਹ ਰਹੀ, ਬਾਕੀ ਇੱਕ ਪ੍ਰੋਬਲਮ ਹੋਰ ਹੈ, ਬਹੁਤ ਪ੍ਰੋਬਲਮ ਹੁੰਦੀ ਹੈ ਕਿਚਨ ਦੇ ਵਿੱਚ, ਜਿਹੜੀ ਮਤਲਬ ਕਿ ਆਪਾਂ ਨੂੰ ਬਹੁਤ ਜ਼ਰੂਰੀ ਚਾਹੀਦੀਆਂ ਹੁੰਦੀਆਂ। ਖੜ੍ਹਾ ਹੋਈਂ ਅਕਸ਼ੇ, ਮੈਂ ਬਣਾ ਲਵਾਂ 2 ਮਿੰਟ। ਤੇ ਇੱਧਰ ਨੂੰ ਹੋ ਮਾੜਾ ਜਿਹਾ, ਇੱਧਰ ਨੂੰ ਹੋ। ਤੇ ਜੇ ਆਪਾਂ ਆਹ ਰੱਖ ਦਈਏ ਨਾ, ਜਿਵੇਂ ਕਿ ਉਹ ਟੋਕਰੀ ਹੈ, ਜਿਹੜੀਆਂ ਭੈਣਾਂ ਦੀ ਨਾ ਸ਼ੈਲਫ ਦਾ ਪਾਣੀ ਨੀਚੇ ਗਿਰਦਾ ਏ, ਪਿੱਛੇ ਹੋ ਅਕਸ਼ੇ, ਮੈਨੂੰ ਬਣਾਉਣ ਦੇ, ਮੈਂ ਦੁੱਧ ਲੈ ਕੇ ਆਉਣਾ। ਤੇ ਨਾ ਇਹਦੇ ਉੱਪਰ ਨਾ ਟੋਕਰੀ ਰੱਖ ਦਿਓ, ਇਹਨੂੰ ਨੀਚੇ ਵਿਛਾ ਲਓ ਸ਼ੈਲਫ ਦੇ ਉੱਪਰ, ਫਿਰ ਇਹਦੇ ਉੱਪਰ ਟੋਕਰੀ ਰੱਖ ਦਿਓ। ਜੇ ਨਹੀਂ ਟੋਕਰੀ ਰੱਖਣੀ, ਇਹਨੂੰ ਇਦਾਂ ਵਿਛਾ ਲਓ, ਜਿਵੇਂ ਕੁੱਕਰ, ਕੜਾਹੀਆਂ, ਪਰਾਤ ਹੋ ਗਈ, ਬੜੇ ਬੜੇ ਦੁੱਧ ਦੇ ਡੋਲੂ ਹੋ ਗਏ ਤੇ ਵੱਡੀਆਂ ਵੱਡੀਆਂ ਬਾਲਟੀਆਂ ਹੋ ਗਈਆਂ, ਉਹ ਇਹਦੇ ਉੱਪਰ ਮੁੱਧੀ ਮਾਰ ਦਿਓ, ਠੀਕ ਹੈ ਨਾ ਜੀ। ਪਰ ਇਹ ਜਿਹੜੀ ਮੇਰੀ ਉਹ ਟੋਕਰੀ ਪਈ ਹੈ ਨਾ, ਟੋਕਰੀ ਮੇਰੀ ਕਾਫੀ ਵੱਡੀ ਆ, ਉਹਦੇ ਮੁਤਾਬਕ ਇਹ ਮੈਟ ਬਿਲਕੁਲ ਠੀਕ ਹੈ। ਅਕਸ਼ੇ, ਪਿੱਛੇ ਨੂੰ ਹਟੀਂ ਬੇਟੇ, ਹੋਈ। ਇਹ ਨਾ ਜੀ, ਜਿਵੇਂ ਕਿ ਅਕਸ਼ੇ, ਮੈਨੂੰ ਦੱਸਣ ਦੇ, ਜਾਂ ਇੰਚੀ ਟੇਪ ਲਿਆ ਚੱਕ ਕੇ ਮੈਂ ਇਹਨੂੰ ਮੀਣਾਂ।
ਹੈਂ? ਨਹੀਂ, ਨਹੀਂ, ਮਿਣਨਾ ਇਹਨੂੰ, ਇਹਦੀ ਲੰਬਾਈ ਚੌੜਾਈ ਦੇਖਣੀ ਹੈ। ਮੈਨੂੰ ਹਾਏ ਇੰਚੀ ਟੇਪ ਨਹੀਂ ਮਿਲ ਰਿਹਾ। ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹਦੀ ਦੇਖੋ ਜੀ, ਇਹਦਾ ਜਿਹੜਾ ਮੇਰਾ ਗਿੱਠ ਹੈ, ਵੈਸੇ ਤਾਂ ਮੇਰਾ ਹੱਥ ਬਹੁਤ ਛੋਟਾ ਜਿਹਾ ਏ, ਜਿਵੇਂ ਇੱਕ ਗਿੱਠ ਹੋ ਗਿਆ, ਇਹ ਆ ਦੋ ਗਿੱਠ ਹੋ ਗਿਆ, ਇੱਥੋਂ ਆ ਤਿੰਨ ਗਿੱਠ ਹੋ ਗਿਆ, ਚੱਕੀ ਆਹ, ਤੇ 3.5, 3.5 ਗਿੱਠ ਜੀ ਇਹਦੀ ਚੌੜਾਈ ਹੈ, ਠੀਕ ਹੈ ਨਾ ਜੀ? ਤੇ ਹੈਂ, 3.5, ਖੜ ਜਾ, ਇਹਦਾ ਨਾ ਪੇਪਰ ਹੈਗਾ, ਇਹਦੇ ਪੇਪਰ ਤੇ ਨਾ ਲਿਖਿਆ ਹੋਵੇ, ਇੱਕ ਮਿੰਟ, ਇਹਦੇ ਪੇਪਰ ਤੇ ਦੇਖੀਏ।
इसकी एक चैनी।
ਖੜ ਜਾ, ਇਹਦੇ ਉੱਪਰ ਲਿਖਿਆ ਵਾ, ਪਰ ਇਹ ਨਾ ਸਾਰਾ ਮੇਡ ਇਨ ਚਾਈਨਾ, ਇਹ ਚਾਈਨਾ ਵਾਲੀ ਆਈਟਮ ਹੈ ਨਾ, ਪਰ ਨਾ ਹੈ ਬਹੁਤ ਵਧੀਆ।
चाइनीज। आपको समझ आ रही है चाइनीज भाषा? है ना, नहीं आपको?
ਹਾਂ, ਬਾਕੀ ਨਾ ਇੱਕ ਗੱਲ ਹੋਰ ਹੈ, ਜਿਵੇਂ ਨਾ ਆਪਾਂ ਨੂੰ ਕਿਚਨ, ਹਾਂ,
70 ਮਲਟੀਪਲਾਈ 70 और 50।
ਹਾਂ, ਇਹ 50 ਪਲੱਸ 70 ਸੈਂਟੀਮੀਟਰ ਹੈ। ਹੁਣ ਤੁਸੀਂ ਆਈਡੀਆ ਲਗਾ ਲਓ ਜੀ, 50 ਪਲੱਸ 50 ਤਾਂ, ਹਾਂ, 50 ਚੌੜਾਈ ਹੈ ਤੇ 70 ਸੈਂਟੀਮੀਟਰ ਇਹਦੀ ਲੰਬਾਈ ਹੈ। ਇਹਦੇ ਤੋਂ ਜਿਹੜੇ ਵੱਡੇ ਮਿਲਣਗੇ, ਪਰ ਇਹ ਛੋਟੇ ਦਾ ਆਹ ਫਾਇਦਾ ਏ ਕਿ ਜੇ ਸਾਡੀ ਆਪਾਂ ਟੋਕਰੀ ਕਿੰਨੀ ਕੁ ਵੱਡੀ ਰੱਖ ਲਾਂਗੇ, ਠੀਕ ਹੈ ਨਾ ਜੀ। ਬਾਕੀ ਕਿਚਨ ਦੀ ਵੀ ਲੰਬਾਈ ਚੌੜਾਈ ਦੇਖਣੀ ਹੁੰਦੀ ਹੈ, ਫਿਰ ਉਹਦੇ 'ਚ ਵੱਡੇ ਤੋਂ ਵੱਡਾ ਮਿਲ ਜੇਗਾ ਤੇ ਛੋਟੇ ਤੋਂ ਛੋਟਾ। ਇਹ ਨਾ ਡਾਰਕ ਹੈ, ਲਾਈਟ ਨਹੀਂ ਹੈਗਾ। ਤੇ ਇਹਦਾ ਜਿਹੜਾ ਡਿਜ਼ਾਈਨ ਹੈ ਨਾ, ਇਹ ਵੀ ਉੱਭਰਿਆ ਉੱਭਰਿਆ ਜਿਹਾ ਬਹੁਤ ਸੋਹਣਾ, ਪੱਤੇ ਜਿਹੇ ਆ।
ये ना 2 सालों बाद फिर गिर जाता है।
ਕਿਹੜਾ?
मीन्स ये घस जाता है।
ਹਾਂ, ਫਿਰ ਬੇਟੇ ਜੇ ਯੂਜ਼ ਕਰੇਂਗੇ ਫਿਰ ਤਾਂ ਕਿਤੇ ਜਾ ਕੇ ਘਸੇਗਾ, ਪਰ ਮੈਂ ਹੱਦ ਤੋਂ ਹਜ਼ਾਰੋਂ ਧੋ ਪਾ ਲਈ, ਮੇਰੇ ਕੋਲ ਹੈਗਾ, ਮੇਰਾ ਇਦੋਂ ਛੋਟਾ ਏ, ਲੰਬਾਈ ਇੰਨੀ ਓ ਆ, ਪਰ ਚੌੜਾਈ ਮੇਰੀ ਨਾ ਇਦੋਂ ਘੱਟ ਹੈ।
तो इतना पतला होता है।
ਹਾਂ, ਇੱਧਰ ਹਟੀ। ਨਹੀਂ, ਪਤਲਾ ਨਹੀਂ, ਇਹ ਗੱਲ ਕਰ ਰਹੀ ਹਾਂ ਵੀ ਇੰਨਾ ਇੰਨਾ ਹੋਇਆ, ਮੇਰੇ ਵਾਲੇ ਦੀ ਇੰਨੀ ਹੈ, ਜਿੰਨਾ ਇਹ ਹੈ ਨਾ, ਇਹ ਇੰਨੀ ਚੌੜਾਈ ਹੈ ਸਿਰਫ। ਇਹ ਉਦੋਂ ਮੇਰੇ ਵਾਲੇ ਨਾਲੋਂ ਵੱਧ ਚੌੜੇ ਆ। ਤੇ ਜਿੱਦਣ ਦਾ ਮੈਂ ਲੈ ਕੇ ਆਈ ਹਾਂ, ਮੈਨੂੰ ਉਸਨੇ ਇੰਨਾ ਕੰਫਰਟੇਬਲ ਰੱਖਿਆ ਕਿਚਨ ਦੇ ਵਿੱਚ ਕਿ ਮੈਂ ਜਿਵੇਂ ਆਪਾਂ ਪਹਿਲਾਂ ਰੈਂਟ ਤੇ ਰਹਿੰਦੇ ਹੁੰਦੇ ਸੀ ਨਾ, ਉੱਥੇ ਬਹੁਤ ਜ਼ਿਆਦਾ ਮਤਲਬ ਕਿ ਕਿਚਨ ਦੀ ਸ਼ੈਲਫ ਤੋਂ ਪਾਣੀ ਨੀਚੇ ਗਿਰਦਾ ਹੁੰਦਾ ਸੀ। ਉੱਥੇ ਮੈਨੂੰ ਬਹੁਤ ਜ਼ਿਆਦਾ ਉਸਨੇ ਮਤਲਬ ਕਿ ਮੇਰੇ ਕੰਮ ਆਇਆ ਉਹ ਬਹੁਤ ਜ਼ਿਆਦਾ। ਤੇ ਇਸੀ ਕਰਕੇ ਫਿਰ ਇਹ ਵਾਲਾ ਤਾਂ ਜਿਸ ਕਿਸੇ ਨੇ ਭੈਣਾਂ ਨੇ ਮੰਗਵਾਉਣਾ ਨਾ, ਛੱਡਿਓ ਨਾ ਜੀ, ਇਹ ਤਾਂ ਬਹੁਤ ਵਧੀਆ ਕਿਚਨ ਦੀ ਵੈਰਾਈਟੀ ਆ। ਤੇ ਬਾਕੀ ਹੁਣ ਦੂਜੀ ਗੱਲ ਹੈ, ਜੇ ਆਪਾਂ ਨੂੰ ਨਾ, ਆਪਾਂ ਨੇ ਆਪਣੇ ਫਰਿੱਜ ਦੇ ਉੱਪਰ ਵਿਛਾਉਣਾ, ਜਿਵੇਂ ਕਿ ਕਈ ਘਰਾਂ ਦੇ ਵਿੱਚ ਦੇਖਿਆ, ਫਰਿੱਜ 'ਚੋਂ ਪਾਣੀ ਕੱਢਦੇ ਆ ਜਾਂ ਫਰਿੱਜ 'ਚ ਪਾਣੀ ਰੱਖਦੇ ਆ, ਆਪਾਂ ਫਰਿੱਜ ਦੇ ਨਾ ਉੱਪਰ ਰੱਖ ਦਿੰਦੇ ਆ ਡੋਂਗਾ ਭਰ ਕੇ ਜਾਂ ਬੋਤਲ, ਤਾਂ ਪਾਣੀ ਡੋਂਗੇ ਨੂੰ ਤੁਪਕੇ, ਦੋ ਚਾਰ ਤੁਪਕੇ ਲੱਗੇ ਹੁੰਦੇ ਤਾਂ ਉਹ ਕੱਪੜਾ ਆਪਣਾ ਗਿੱਲਾ ਹੋ ਜਾਂਦਾ ਤੇ ਨੀਚੇ ਤੇ ਫਰਿੱਜ ਵੀ ਗਿੱਲਾ ਹੋ ਜਾਂਦਾ। ਇਹਨੂੰ ਫਰਿੱਜ ਦੇ ਉੱਪਰ ਵੀ ਵਿਛਾ ਸਕਦੇ ਹਾਂ, ਉੱਪਰ ਆਪਾਂ ਕੋਈ ਵੀ ਹੋਰ ਕੱਪੜਾ ਵੀ ਯੂਜ਼ ਕਰ ਸਕਦੇ ਹਾਂ ਵਿਛਾਉਣ ਵਾਸਤੇ। ਇਹ ਪਾਣੀ ਆਪਣਾ ਫਰਿੱਜ ਕਦੀ ਵੀ ਗਿੱਲਾ ਨਹੀਂ ਹੋਏਗਾ ਤੇ ਨਾ ਹੀ ਨੀਚੇ ਡਸਟ ਜਾਂਦੀ ਹੈ। ਇਹ ਦੋਨਾਂ ਚੀਜ਼ਾਂ ਦੇ ਆਉਣ ਦੇ ਕੰਮ ਆਉਣ ਵਾਲੀ ਚੀਜ਼ ਹੈ।
ਤੇ ਬਹੁਤ ਵਧੀਆ ਚੀਜ਼ ਹੈ। ਤੇ ਆਹ ਚੀਜ਼ ਤੁਸੀਂ ਬਿਲਕੁਲ ਵੀ ਨਾ ਛੱਡਿਓ, ਇਹ ਬਹੁਤ ਕੰਮ ਆਉਣ ਵਾਲੀ ਚੀਜ਼ ਹੈ ਜੀ, ਠੀਕ ਹੈ ਨਾ। ਚਲੋ ਜੀ, ਹੁਣ ਆਪਾਂ ਇਹਨੂੰ ਨਾ, ਕਈ ਭੈਣਾਂ ਤਾਂ ਪਤਾ ਕੀ ਹੈ, ਫਰਿੱਜ ਦੇ ਨਾ ਨਿਚਲੇ ਪਾਸੇ ਵੀ ਵਿਛਾ ਦਿੰਦੀਆਂ ਨੇ ਇਹਨੂੰ, ਡੱਬਾ ਜਿੱਥੇ ਆਪਾਂ ਸਬਜ਼ੀ ਵਾਲਾ ਰੱਖਦੇ ਨਾ, ਉਹਦੇ ਨੀਚੇ ਵੀ, ਕਿਉਂਕਿ ਕਈ ਵਾਰੀ ਆਪਾਂ ਜਦੋਂ ਫਰਿੱਜ ਦੇ ਵਿੱਚ ਜ਼ਿਆਦਾ ਆਪਣੀ ਇੰਨੀ ਜ਼ਿਆਦਾ ਠੰਡਕ ਹੋ ਜਾਂਦੀ ਹੈ, ਫਰਿੱਜ ਇੰਨਾ ਬਰਫ਼ ਜਮਾਣ ਲੱਗ ਜਾਂਦਾ, ਆਪਾਂ ਬੰਦ ਕਰਦੇ ਹਾਂ, ਤਾਂ ਫਿਰ ਕੁਛ ਪਾਣੀ ਪਿੱਛੇ ਆਪਣਾ ਟਰੇ 'ਚ ਗਿਰਦਾ, ਕੁਛ ਪਾਣੀ ਨੀਚੇ ਇਕੱਠਾ ਹੋ ਜਾਂਦਾ। ਤਾਂ ਇਹ ਨਾ ਤਾਂ ਆਪਾਂ ਜਿਵੇਂ ਕਿ ਕੰਮ ਕਰਕੇ ਹਟਦੇ ਹਾਂ, ਕਿਉਂਕਿ ਮੇਰੇ ਨਾਲ ਇਹ ਚੀਜ਼ ਹੁੰਦੀ ਹੈ, ਮੈਂ ਤਾਂ ਕਰਕੇ ਤੁਹਾਨੂੰ ਵੀ ਉਸੇ ਬਿਲਕੁਲ ਸਹੀ ਰਾਏ ਦਊਂਗੀ। ਜੇ ਸਭ ਤੋਂ ਨੀਚੇ ਵਾਲਾ ਨਾ, ਇਸ ਤੋਂ ਛੋਟੇ ਵਾਲਾ ਵੀ, ਇੱਕ ਇਸ ਤੋਂ ਛੋਟਾ ਵੀ ਆਉਂਦਾ, ਤਾਂ ਉਹ ਆਪਾਂ ਕਿਚਨ ਦੀ ਜਿਹੜੀ ਆਪਣੀ ਫਰਿੱਜ ਹੈ ਨਾ, ਤਾਂ ਉੱਥੇ ਵੀ ਵਿਛਾ ਸਕਦੇ ਹਾਂ, ਠੀਕ ਹੈ ਨਾ ਜੀ। ਪਰ ਇਹ ਚੀਜ਼ ਛੱਡਣ ਵਾਲੀ ਨਹੀਂ ਹੈਗੀ। ਇਹਦਾ ਪ੍ਰਾਈਸ ਨਾ ਜੀ 300 ਹੈ, 300 ਰੁਪਏ ਦਾ ਇੱਕ ਹੈ ਜੀ ਇਹ। ਜਿਹੜਾ ਵੱਡਾ ਹੋਏਗਾ ਉਹ 400 ਰੁਪਏ ਦਾ ਇੱਕ ਹੋਏਗਾ ਜੀ। ਤੇ ਬਿਲਕੁਲ ਇਹਦੇ ਵਿੱਚ ਨਾ ਉਹੀ ਹੈ ਜੀ, 20 ਰੁਪਏ, 10 ਰੁਪਏ ਕਮਾਉਣ ਵਾਲੀ ਗੱਲ ਆ, ਪਰ ਤੁਸੀਂ ਨਾ ਛੱਡਿਓ ਨਾ, ਇਹ ਬਹੁਤ ਵਧੀਆ ਚੀਜ਼ ਹੈ। ਕਿਸੇ ਨੇ ਵੀ ਮੰਗਵਾਉਣੀ ਹੈ ਤਾਂ ਇਹ ਤੁਸੀਂ ਮੰਗਵਾ ਸਕਦੇ ਆ। ਇਹ ਕਿਚਨ ਦੀ ਬਹੁਤ ਯੂਜ਼ਫੁਲ ਆਉਣ ਵਾਲੀ ਚੀਜ਼ ਹੈ, ਆਈਟਮ। ਤੇ ਬਲੌਗ the and ਚਲੋ ਜੀ ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਸਬਸਕ੍ਰਾਈਬ ਜ਼ਰੂਰ ਕਰਿਓ। ਆ ਰਹੀਆਂ, ਆ ਰਹੀਆਂ। ਅੱਜ ਜੀ ਮੈਂ ਨਾ ਸਾਰੀਆਂ ਭੈਣਾਂ ਨੂੰ ਇੱਕ ਰਿਕੁਐਸਟ ਕਰਦੀ ਹਾਂ। ਮੈਂ ਦੀਵਾਲੀ ਦਾ ਸਮਾਨ, ਮੇਰੇ ਕੋਲ ਬਹੁਤ ਜ਼ਿਆਦਾ ਭੈਣਾਂ ਮੰਗਵਾ ਰਹੀਆਂ ਨੇ, ਭਾਂਡੇ ਵਾਲੀਆਂ ਭੈਣਾਂ ਭਾਂਡੇ ਮੰਗਵਾ ਰਹੀਆਂ ਨੇ, ਚਾਦਰਾਂ ਵਾਲੀਆਂ, ਜਿਨ੍ਹਾਂ ਭੈਣਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ। ਤੇ ਮੈਂ ਨਾ ਆਪਣਾ ਮੁੰਡਾ ਦੇਣ ਲੱਗੀ, ਤੁਸੀਂ ਮੇਰਾ ਮੁੰਡਾ ਲੈ ਲਓ ਜੀ। ਮੇਰੇ ਮੁੰਡੇ ਦਾ ਇੰਨਾ ਤਪਾਇਆ ਪਿਆ, ਮੈਂ ਸੱਚੀ ਗੱਲ ਕਹਿੰਦੀ ਆ, ਇੰਨੀ ਸ਼ਰਾਰਤ ਕਰ ਰਿਹਾ। ਜੇ ਕਿਸੇ ਭੈਣ ਨੂੰ ਲੋੜ ਹੈ ਨਾ, ਲੈ ਜਾਓ, ਥੋੜ੍ਹੇ ਦਿਨ ਦੀਵਾਲੀ ਦਵੂਲੀ ਦੀ ਸਫਾਈ ਸਫੂਈ ਕਰਵਾ ਲਓ, ਬਥੇਰੀ ਸੋਹਣੀ ਸਫਾਈ ਕਰਵਾ ਦੂਗਾ। ਪਰ ਦੀਵਾਲੀ ਦੇ ਬਾਅਦ ਚ ਫਿਰ ਮੈਨੂੰ ਛੱਡ ਦਿਓ, ਮੈਨੂੰ ਇੱਕ ਮਹੀਨਾ ਰੈਸਟ ਚਾਹੀਦਾ। ਬਹੁਤ ਜੀ ਤੰਗ ਕਰਦਾ। ਮੇਰੀ ਕੁੜੀ ਇੰਨੀ ਸਿਆਣੀ ਆ, ਇੰਨੀ ਸਿਆਣੀ ਆ, ਮੇਰੇ ਹੱਥ ਬੰਨ੍ਹ ਕੇ ਬੇਨਤੀ ਆ, ਪਰ ਇੱਕ ਹੱਥ 'ਚ ਮੇਰੇ ਕੈਮਰਾ, ਦੂਜੇ ਹੱਥ ਤਾਂ ਮੇਰਾ ਫ੍ਰੀ ਆ। ਤੇ ਜੇ ਕੋਈ ਕਿਸੇ ਭੈਣ ਨੂੰ ਦੀਵਾਲੀ ਦੀ ਸਫਾਈ ਕਰਾਉਣੀ, ਮੇਰੇ ਮੁੰਡੇ ਨੂੰ ਲੈ ਜਾਓ, ਇੰਨਾ ਇਸਨੇ ਮੈਨੂੰ ਦੁਖੀ ਕਰਿਆ ਪਿਆ, ਬਹੁਤ ਜ਼ਿਆਦਾ ਜੀ। ਤੇ ਲੋ ਜੀ, ਜੇ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਕਮੈਂਟ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ।